ਲਓ ਜੀ, ਕਰੋ ਚੈੱਕ, ਨਿਕਲੇ ਜਾਨਵਰ ਬਾਹਰ। ਵੀ ਮੀਂਹ ਹਰੇਕ ਚੀਜ਼ ਦਿਖਦੀ ਹੈ, ਨਹੀਂ ਸੁੱਕ ਪਾ ਕੇ ਜੇ ਵੀ ਨੀ ਨਿਕਲਦੇ ਬਾਹਰ। ਆ ਹੁਣ ਮੀਂਹ ਹਟਿਆ ਬਾਅਦ ਦੇਖ ਲਓ ਕਿਹੜੇ ਹਿਸਾਬ ਨਾਲ ਨਿਕਲਿਆ। ਹਲੇ ਪੈਰ ਰੱਖਣ ਨੂੰ ਨੀ ਜਗ੍ਹਾ ਰਹਿਣੀ, ਆਪਾਂ ਵੀ ਤੁਰ ਕੇ ਆਏ ਵੇ ਤੇ ਅੱਜ। ਚਲੋ ਥੱਲੇ ਜਣੀ ਗੌਰ ਨਹੀਂ ਹੁੰਦੀ ਹੈਗੀ ਵੀ ਬਹੁਤ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਅੱਜ ਬੈਠੇ ਆ ਜੀ ਆਪਣਾ ਨੇਤਰਾਂ ਦੇ ਇੱਧਰ ਸ਼ਟਰ ਦੇ ਵਿੱਚ ਆਏ ਵੇ ਵੀ ਕੰਮਕਾਰ ਸਵੇਰ ਟਾਈਮ ਥੋੜ੍ਹਾ ਜਿਹਾ ਘੱਟੇ ਹੁੰਦਾ, ਕਿਉਂ ਲਾਗਾਂ ਜਿਹੀਆਂ ਵੱਢਣੇ ਤੇ ਆਪਾਂ ਨੇ ਕੱਲ੍ਹ ਵੱਢਤੀਆਂ ਨੇ ਸਾਰੀਆਂ ਲਾਗਾਂ। ਵੀ ਕੱਖ ਕੰਡਾ ਇਸ ਟਾਈਮ ਕਰ ਨਹੀਂ ਸਕਦੇ, ਥੋੜ੍ਹੀ ਜਿਹੀ ਉਸ ਦਾ ਚੱਕਰ ਪੈ ਜਾਂਦਾ। ਫਿਰ ਉਸ ਵਾਲੇ ਡੰਗਰ ਕੱਖ ਗਿੱਲੇ ਖਾਂਦੇ ਨਹੀਂ ਹੈਗੇ, ਪਰ ਅੱਜ ਮੈਨੂੰ ਲੱਗਦੀ ਵੀ ਉਸ ਉੱਪਰ ਵਾਲੇ ਨੇ ਕਰ ਦੇਣੀ ਆ ਪੂਰੀ, ਕਿਉਂ ਬੱਦਲ ਦੀ ਚੜ੍ਹਾਈ ਫੁੱਲ ਅੱਜ। ਵੀ ਬਾਕੀ ਦੇਖਦੇ ਆ ਕੋਈ ਕੋਈ ਕਿਣੇ ਜਿਹਦੇ ਲੱਗ ਹੀ ਕਰਨਾ। ਵੀ ਇਹ ਬੱਦਲ ਵੈਸੇ ਕੱਲ੍ਹ ਦਾ ਹੀ ਚੜ੍ਹਿਆ ਵਾ, ਕੱਲ੍ਹ ਦਾ ਦੁਪਹਿਰੇ ਦਾ ਬੱਦਲ ਬਹੁਤ ਆ ਸਾਡੇ ਇੱਧਰ। ਵੀ ਪਹਿਲਾਂ ਹੀ ਐਂ ਲੱਗਦਾ ਤਾ ਵੀ ਇਹਨਾਂ ਪਤਾ ਨਹੀਂ ਕਿੰਨਾ ਕੁ ਮੀਂਹ ਪਾ ਦਊਗਾ। ਕੱਲ੍ਹ ਵੀ ਦੁਪਹਿਰੇ ਨੂੰ ਜਦ ਮੈਂ ਦੇਖਿਆ ਵੀ ਬੱਦਲ ਜ਼ਿਆਦਾ, ਕੱਖ ਕੰਡਾ ਜਦ ਨੱਠ ਭੱਜ ਜੀ ਕਰੀ ਕੱਖ ਕੰਡੇ ਦੀ। ਵੀ ਹੁਣ ਆਪਾਂ ਨੱਠ ਭੱਜ ਇੰਨੀ ਕਰੀ ਉਹ ਨਹੀਂ ਹੈਗੀ, ਵੀ ਉਸ ਤਾਂ ਪਈ ਵੀ ਉਹ ਹੈ। ਜੇ ਹੁਣ ਮੀਂਹ ਪੈ ਗਿਆ ਚੱਲ ਦੇਖੀ ਜਾਂਦੀ, ਫਿਰ ਉਹਦੇ ਬਾਅਦ ਵੱਢਾਂਗੇ ਆਪਾਂ। ਵੈਸੇ ਜੇ ਮੀਂਹ ਪੈ ਜਾਵੇ, ਇੱਕ ਤਾਂ ਗਰਮੀ ਬਹੁਤ ਹੈ ਜੀ, ਗਰਮੀ ਦੋ ਤਿੰਨ ਦਿਨ ਹੋ ਗਏ। ਵੀ ਤੁਸੀਂ ਦੇਖਿਆ ਇਹ ਵੀਡੀਓ ਦੇ ਵਿੱਚ ਹਰੇਕ ਆਪਾਂ ਬਿੰਦਰ ਗਿਆ ਵੀ ਗੱਲ ਕਰਾਈ ਤੀ, ਉਹ ਵੀ ਕਹਿੰਦਾ ਵੀ ਗਰਮੀ ਨੇ ਬੱਸ ਕਰਾਈ ਵੀ ਆ। ਕੱਲ੍ਹ ਇਹ ਨੈਣਾ ਦੇਵੀ ਵੀ ਜਾ ਕੇ ਆਇਆ, ਉੱਧਰ ਹੋਰ ਵੀ ਜ਼ਿਆਦਾ ਗਰਮੀ ਦੱਸਦੇ ਆ। ਵੀ ਕਿਤੇ ਕਹਿੰਦਾ ਇਹਦਾ ਮੀਂਹ ਜਿਹਾ ਪੈਂਦਾ ਵੀ ਆ, ਪਰ ਹੋਰ ਹੁਮਸ ਜਿਹੀ ਹੋ ਜਾਂਦੀ ਜ਼ਿਆਦਾ। ਕੋਈ ਇੱਕ ਸੰਗਤ ਬਹੁਤ ਪਹੁੰਚੀ ਵੀ, ਉਹਦੇ ਕਰਕੇ ਜ਼ਿਆਦਾ ਥੋੜ੍ਹਾ ਜਿਹਾ ਗਰਮੈਸ਼ ਹੋਈ ਵੀ ਆ ਬਹੁਤ ਉੱਥੇ, ਵੀ ਗਰਮੈਸ਼ ਹੋ ਰਹੀ ਬਹੁਤ ਹੈ। ਬਾਕੀ ਬੱਦਲ ਕੱਲ੍ਹ ਦਾ ਫਿਰਦਾ, ਜੇ ਪੈ ਜਾਵੇ ਸਾਰਿਆਂ ਨਾਲ ਤੇ ਵਧੀਆ। ਇਹ ਜਿੱਕਣਾ ਹੁਣ ਦੱਖਣ ਚੱਲਦਾ, ਗਰਮੈਸ਼ ਜਿਹੀ ਹੋਈ ਵੀ, ਇਹਦੇ ਵਿੱਚ ਇਹ ਬਿਮਾਰੀ ਪੈਂਦੀ ਆ। ਆਪਾਂ ਨੇ ਕੱਲ੍ਹ ਤੁਹਾਨੂੰ ਬਗੀਚੀ ਦਿਖਾਈ ਆਪਣੀ, ਉਹਦੇ ਵਿੱਚ ਬੇਲਾਂ ਬੂਲਾਂ ਦੇ ਅੱਗੇ ਸਾਰੀਆਂ, ਉਹ ਫਿਰ ਜਿਹੜਾ ਚੂਹਾ ਲੱਗਦਾ, ਜੇ ਘੀਆ ਦਾ ਲੱਗਦਾ, ਜੇ ਕਰੇਲਾ ਦਾ, ਉਹ ਗਲਦਾ। ਜੇ ਇਹੀ ਕਿਤੇ ਮੀਂਹ ਪੈ ਜਾਵੇ, ਮੀਂਹ ਦੇ ਵਿੱਚ ਫਿਰ ਫਲ ਬਹੁਤ ਪੈਂਦਾ, ਉਹ ਖਰਾਬ ਨਹੀਂ ਹੁੰਦਾ ਹੈਗਾ। ਇੱਕ ਤਾਂ ਜਿਹੜੀ ਬਿਮਾਰੀ ਆ ਉਹ ਧੋ ਹੋ ਜਾਂਦੀ ਸਾਰੀ ਉਹ, ਵੀ ਇੱਕਣ ਦਾ ਚੱਕਰ ਪਈ ਜਾਂਦਾ, ਇੱਕਣੇ ਧਾਨਾਂ ਨੂੰ ਬਿਮਾਰੀ ਲੱਗੀ ਵੀ ਜਿਹੜੀ ਸਾਰੀ ਫਿਰ ਧੋ ਹੋ ਜਾਂਦੀ ਹੈ ਜਾਂ ਮੀਂਹ ਕਣੀ ਜੀ ਪੈਂਦੀ ਹੈ। ਪਿੱਛੇ ਦੋ ਕੁ ਦਿਨ ਦੀ ਝੜੀ ਲੱਗੀ ਆ, ਜਿਹੜਾ ਛੋਟੇ ਬੂਝਿਆਂ ਵਾਲਾ ਕੰਮ ਦਾ ਸਾਰਾ ਸੈੱਟ ਹੋ ਗਿਆ ਐਨ। ਵੀ ਉਹ ਵੀ ਧੋਤਾ ਗਿਆ। ਵੀ ਇੱਕਣੇ ਜੇ ਇੱਕ ਵਾਰ ਪੈ ਜਾਵੇ, ਜਿਹੜੀ ਪੱਤਾ ਪੁੱਤਾ ਲਪੇਟ ਆ, ਫਿਰ ਸਪਰੇਹਾਂ ਤੇ ਬੰਦੇ ਦਾ ਤਾਂ ਜ਼ਿਮੀਂਦਾਰ ਦਾ ਖਰਚਾ ਬਚ ਜਾਂਦਾ, ਨਹੀਂ ਤਾਂ ਫਿਰ ਖਰਚਾ ਤਾਂ ਹੋਣਾ ਹੀ ਆ। ਜੇ ਆਪਾਂ ਸਪਰੇਹਾਂ ਕਰੀ ਜਾਂਦੇ ਆ, ਸਪਰੇਹਾਂ ਦਾ ਹੋਰ ਗਰਮ ਹੁੰਦੀਆਂ, ਹੋਰ ਵੱਧ ਬਿਮਾਰੀ ਪਾ ਦਿੰਦੀਆਂ। ਵੀ ਇੱਕਣ ਦਾ ਚੱਕਰ ਹੈ। ਚਲੋ ਬਾਕੀ ਦਿਖਾਉਂਦੇ ਜੀ ਆਪਾਂ ਵੀ ਜਿਵੇਂ ਦਾ ਪ੍ਰੋਗਰਾਮ ਹੈ। ਮੈਨੂੰ ਲੱਗਦਾ ਵੀ ਅੱਜ ਪੈ ਜਾਣਾ ਮੀਂਹ, ਕਿਉਂ ਆ ਕਣੀਆਂ ਜਿਹੜਾ ਗਿਰਦੀਆਂ, ਬੱਦਲ ਹੋਇਆ ਵਾ ਬਹੁਤ ਹੈ, ਜਿੰਨਾ ਕਹਿ ਦੋ ਬੱਦਲ ਉਨਾ ਹੈ। ਵੀ ਵਧੀਆ ਇੱਕ ਵਾਰ ਪੈ ਜਾਵੇ ਛਾਛੜਾ ਜਿਹਾ ਠੀਕ ਹੈ, ਜ਼ੋਰ ਦੇ ਨਾਲ ਮੀਂਹ ਪਿਆ ਵਾ ਠੀਕ ਰਹਿੰਦਾ। ਜੇ ਕਿਣਮਣ ਕਣ ਜੀ ਚੱਲੀ ਜਾਵੇ ਫਿਰ ਉਹ ਥੋੜ੍ਹਾ ਜਿਹਾ ਰਸਤਾ ਵੀ ਖਰਾਬ ਹੋ ਜਾਂਦੇ ਆ, ਉਹ ਵੀ ਊਂ ਵੀ ਬੰਦਾ ਕਣ ਜਾਂਦਾ, ਕੋਈ ਕੰਮ ਕਾਰ ਵੀ ਨਹੀਂ ਹੁੰਦਾ ਹੈਗਾ। ਜੇ ਘੰਟਾ ਪੈ ਜਾਵੇ, ਜੇ ਅੱਧਾ ਘੰਟਾ ਪਿਆ ਜਾਵੇ ਮੀਂਹ ਬਹੁਤ ਹੈ। ਵੀ ਚਲੋ ਠੀਕ ਹੈ, ਬਾਕੀ ਦਿਖਾਉਂਦੇ ਜੀ, ਚੱਲਦਾ ਹੈਗਾ, ਲੱਗਦਾ ਮੈਨੂੰ ਮੀਂਹ ਪਊਗਾ ਵੀ ਫਿਰ ਆਪਾਂ ਦਿਖਾਉਂਦੇ ਤੁਹਾਨੂੰ ਬਾਕੀ ਜਿਹੜੇ ਕਾਰੋਬਾਰ ਚੱਲਦੇ ਆ ਵੀਡੀਓ ਦੇ ਵਿੱਚ ਸਾਰੇ। ਹੋ ਗਿਆ ਜੀ, ਹੋ ਗਿਆ ਸ਼ੁਰੂ। ਵੀ ਗਰਮੀ ਵੀ ਬਹੁਤ ਹੀ ਸਵੇਰ ਦੀ।
ਲੈ ਚੱਲਿਆ ਹੀ ਹੈ, ਬੱਦਲ ਬਹੁਤ ਉੱਪਰ। ਹੂੰ ਮੈਂ ਕਿਹਾ ਭਿਓਦਾ ਇਹਨੂੰ।
ਹੂੰ।
ਹਾਂ, ਇੱਧਰ ਤੇ ਹੀ ਆਇਆ ਇਹ, ਜਾਂ ਸੂਏ ਬਾਹਰ ਪੈਣ ਲੱਗ ਗਿਆ ਤਾਂ ਇਹ ਆਪਣੇ, ਜਦ ਮੈਂ ਉਸੇ ਕੱਖ 'ਚ ਚੱਕ ਕੇ ਤਾਂ ਹੀ ਭੱਜਿਆ, ਇੱਧਰ ਹੈ ਹੀ ਨਹੀਂ ਤਾਂ।
ਇੱਧਰ ਤੇ ਹੀ ਆਇਆ।
ਇੰਨੇ ਜੇ ਮੌਸਮ ਠੰਡਾ ਹੋ ਗਿਆ ਜੀ। ਮੀਂਹ ਜਿਹੜਾ ਪੈਂਦਾ ਪੈਂਦਾ ਵੀ ਜ਼ੋਰ ਗੱਲ ਹੈ, ਇਹੋ ਜਿਹਾ ਪੈ ਜਾਵੇ ਅੱਧਾ ਘੰਟਾ, ਨਾਲੇ ਖੇਤ ਭਰ ਜਾਣੇ ਆ, ਨਾਲੇ ਮੌਸਮ ਠੰਡਾ ਹੋ ਜਾਣਾ, ਨਾਲੇ ਰਸਤੇ ਠੀਕ ਰਹਿੰਦੇ। ਤੂੰ ਜਿੰਨੇ ਸਪੀਡ ਕਰ ਹੁਣ ਮੀਂਹ ਪੈ ਰਿਹਾ, ਇੰਨੀ ਸਪੀਡ 'ਚ ਕੋਈ ਬਾਹਰ ਨਹੀਂ ਨਿਕਲਦਾ ਹੈਗਾ। ਜੇ ਕਿਣ ਮਣਾ ਕਾਣੀ ਆ ਫਿਰ ਅਗਲਾ ਨਿਕਲ ਹੀ ਜਾਂਦਾ, ਮੋਟਰਸਾਈਕਲ ਪਰ ਟਰੈਕਟਰ ਰੇੜੇ ਲਾਊ। ਅੱਜ ਝੜੀ ਮੇਰੇ ਹਿਸਾਬ ਨਾਲ ਲੱਗਦਾ ਜ਼ੋਰ ਫੁੱਲ, ਬੱਦਲ ਹੈ ਬਹੁਤ। ਗੰਦੇ ਕੰਮ ਨਹੀਂ ਕਰਨੇ ਹੈਗੇ, ਮੈਂ ਤਾਂ ਅੰਦਰ ਗਿੱਲਾ ਕਰਦਾ ਆ ਕੇ ਆ ਕੇ ਲਿਆ ਜਾ।
ਉਹ ਬੈਟਰੀ ਮੰਗਾਈ ਦੀ ਆਨਲਾਈਨ ਤੋਂ
ਅੱਛਾ, ਪਰਸੋਂ ਮੰਗਾਈਆਂ ਦੀਆਂ
ਪਰਸੋਂ ਉੱਥੇ। ਹਾਂ, ਕੱਲ ਆ ਗਈਆਂ ਦੀਆਂ ਉਹ।
ਦਿਖਾ ਫਿਰ ਖੋਲ ਕੇ ਉਹਨੂੰ ਕਹੀ ਜੇ ਕਿੰਨੇ ਚ ਪੈ ਗਈਆਂ ਇਹ? ਮੈਂ ਕਹਿੰਦਾ ਤਿੰਨ ਵਾਰ ਆ ਲਈਆਂ, ਤਿੰਨੇ ਕਿਸਮ ਚ ਅਲੱਗ-ਅਲੱਗ ਰੇਟ ਚ ਆਈਆਂ ਨਾ ਇਹ
ਨਾ, ਇੱਕੋ ਰੇਟ ਆ। ਜੋ ਜੋ ਭਾਈ ਜਿੰਨੇ ਜ਼ਿਆਦਾ ਮੰਗਾਈ ਜਾਂਦੇ ਆ, ਉਹ ਰੇਟ ਵਧੀ ਜਾਂਦਾ।
ਰੇਟ। ਆਹੋ, ਫਿਰ ਉਹ ਨੱਬੇ ਨੂੰ ਆਈ, ਇੱਕ ਸੌ ਅੱਸੀ ਨੂੰ।
ਪਹਿਲਾਂ ਇੱਕ ਆਈ ਤੀ ਇੱਕ ਸੌ ਅੱਸੀ ਨੂੰ, ਫਿਰ ਦੋ ਆਈਆਂ ਉਹ ਇੱਕ ਸੌ ਛਿਹੱਤਰ ਰੁਪਏ ਨੂੰ, ਹੁਣ ਤਿੰਨ ਆਈਆਂ ਇੱਕ ਸੌ ਬਹੱਤਰ ਰੁਪਏ ਨੂੰ।
ਹਾਂ, ਹੂੰ ਅੱਛਾ,
ਹਾਂ, ਚੱਲ ਚਾਰ
ਖੋਲ ਫਿਰ ਹੁਣ, ਖੋਲਣੀ ਹਲੇ।
ਖੋਲ ਦਿੰਦੇ ਆ, ਖੋਲ ਦਿੰਦੇ ਆ।
ਆਇਆ ਬਾਈ ਭਿਓ ਤੇ ਸਾਰੇ ਮੀਂਹ ਉਤਰੇ ਹੀ ਬਹੁਤ ਜ਼ੋਰ ਕਰ ਇੱਕੇ ਲਾ ਆ।
ਹੂੰ
ਠੰਡਾ ਪਾਣੀ ਪਿਆ ਜਮਾਂ ਹੀ ਬਰਫ਼ ਵਰਗਾ।
ਹਾਂ ਹਾਂ
ਉਹ ਬਾਈ ਕਰਤੇ ਨਾਲੇ ਨੂੰ ਇਹ ਫੁੱਲ।
ਆਹ
ਆਹ ਹੈ ਇਹ ਇਹ ਅੱਜ ਮੇਰੇ ਕੋਲ ਵੀ ਖੁੱਲਿਆ ਤਾਂ ਇਹ ਪੇਜ ਆ, ਬੜੀ ਬੈਟਰੀ ਵੀ ਹੈਗੀ ਆ।
ਅੱਛਾ। ਹਾਂ, ਜਿੰਨੀ ਮਰਜ਼ੀ ਲੈ ਲੈਣੀਆਂ।
ਆ ਹੈਂਡਲ ਕਾ ਫੜਨੇ ਵਾਲੀ।
ਹਾਂ ਹਾਂ, ਬੜੀਆਂ ਵੀ ਇਹ ਇੱਕ ਜ਼ਿਆਦਾ ਬੜੇ ਸੈੱਲਾਂ ਵਾਲੀਆਂ ਤਾਂ ਹਰੇਕ ਤਰ੍ਹਾਂ ਦੀਆਂ ਹੁੰਦੀਆਂ, ਚਾਰਜ ਵਾਲੀਆਂ।
ਹੂੰ
ਉਹ ਐਂ ਵੀ ਮਾੜੇ ਮੋਟੇ ਕੰਮ ਨੂੰ ਠੀਕ ਰਹਿੰਦੀ ਹੈ।
ਹੂੰ
ਆ ਗਿਆ।
ਸੈੱਲ ਪਾਏ ਵੇ ਕਿ ਵਿੱਚ ਡੱਬੇ 'ਚ?
ਚੱਲ ਵਿੱਚ ਇਹਦੇ ਪਿੱਛੇ ਹੈ।
ਕਾਹਦੇ 'ਚ?
ਆ ਪਿੱਛੇ ਸੈੱਲ ਆ, ਪਿੱਛੇ ਸੈੱਲ।
ਅੱਛਾ ਅੱਛਾ, ਠੀਕ ਹੈ। ਸੈੱਲ ਪੈਂਦੇ ਬਾਈ ਦੇ।
ਹੂੰ।
ਲਓ ਜੀ, ਮੀਂਹ ਚੱਲਦਾ ਇੱਧਰ ਹਲੇ ਬਹੁਤ ਜ਼ੋਰ ਦਾ ਪੈ ਰਿਹਾ ਸੂਏ ਪਾਰਕ ਨੂੰ। ਉਹ ਦੇਖੋ ਉਰੇ ਆਵਾਜ਼ ਆਉਂਦੀ ਹੈ, ਇੱਕ ਨਾ ਆਵਾਜ਼ ਸਾਨੂੰ ਨਾ ਨਦੀਆਂ ਦੀ ਆਇਆ ਕਰਦੀ ਜਾਂ ਨਦੀਆਂ ਆਉਂਦੀਆਂ ਸਾਡੇ ਵੀ। ਤਕਰੀਬਨ ਅੱਧਾ ਘੰਟਾ ਹੋ ਗਿਆ ਪੈਂਦੇ ਨੂੰ। ਅੱਜ ਪਾਊਗਾ ਮੀਂਹ ਫੁੱਲ। ਉਹ ਬਹੁਤ ਆਵਾਜ਼ ਆਉਂਦੀ ਉਹ ਏਰੀਏ 'ਚ ਬਹੁਤ ਪੈ ਰਿਹਾ ਸੂਏ ਪਾਰਕ ਨੂੰ। ਹਵਾ ਵੀ ਚੱਲੀ ਹੈ, ਗਰਮੀ ਖਤਮ। ਚਰੀ ਵਾਲੇ ਖੇਤ 'ਚ ਵੀ ਕਰਤੇ ਨੇ ਹਾਲ ਕੰਮ ਅੱਜ ਡਬੋ ਦੂ ਸਾਰੀ ਉਹ ਚਰੀ ਨਿਕਲੇਗੀ ਬਹੁਤ ਅੱਜ। ਪੂਰਾ ਮੀਂਹ ਪੈ ਰਿਹਾ ਜੀ ਇਸ ਟਾਈਮ। ਲੋ ਜੀ, ਜਾਂ ਲਾ ਕੇ ਗਏ ਜਾਂ ਖਾਲੀ ਪਈ ਸੀ, ਹੋ ਗਿਆ ਜਲ ਥਲ ਫੁੱਲ। ਮੀਂਹ ਇੱਕੇ ਚਾਲ ਚੱਲਦਾ ਬਹੁਤ, ਪੰਤਾਲੇ ਮਾਰੋ ਮਾਰ ਨਿਕਲ ਰਿਹਾ ਪਾਣੀ।
ਲੋ ਬਾਈ, ਮੀਂਹ ਤੋਂ ਬਾਅਦ ਪਹੁੰਚੇ ਚਮਕੌਰ ਸਾਹਿਬ। ਉਰੇ ਮੀਂਹ ਜਮਾ ਹੀ ਨਹੀਂ ਹੈਗਾ, ਆਪਣੇ ਮੀਂਹ ਦਾ ਅੰਤ ਕੋਈ ਨਹੀਂ ਹੈਗਾ, ਇੰਨਾ ਪਿਆ ਵੀ। ਉਰੇ ਇਹਦੇ ਵਿੱਚ ਮੇਲਾ ਲੱਗਿਆ ਉਹਦਾ ਸਟੇਡੀਅਮ ਇੱਧਰ। ਬਾਕੀ ਹਸਪੀਟਲ ਦੇ ਕੋਲ ਪਹੁੰਚੇ ਵੀ ਆਪਾਂ, ਕੰਮ ਤਾਂ ਉਰੇ ਬਹੁਤ ਵਧੀਆ ਹਸਪੀਟਲ ਬਣ ਗਿਆ ਚਮਕੌਰ ਸਾਹਿਬ ਦਾ। ਬਾਕੀ ਬੱਦਲ ਦੀ ਚੜ੍ਹਾਈ ਹੈ ਬਹੁਤ, ਦੇਖੀ ਜਾਂਦੀ ਉਰੇ ਪੈਂਦਾ ਕਿ ਨਹੀਂ ਪੈਂਦਾ। ਉਰੇ ਕਣੀ ਵੀ ਨਹੀਂ ਗਿਰੀ ਹੈਗੀ। ਆਪਣੇ ਬੱਸ ਕਰਾਤੀ ਮੀਂਹ ਨੇ ਇੱਕ ਵਾਰ, ਇੰਨੀ ਜ਼ੋਰ ਕਰ ਪਿਆ। ਚਲੋ ਮੌਸਮ ਠੰਡਾ, ਮੌਸਮ ਦਾ ਕੋਈ ਨਹੀਂ, ਮੌਸਮ ਬਹੁਤ ਦਾ ਠੰਡਾ ਹੋਇਆ ਵਾ। ਲੋ ਜੀ, ਚੱਲ ਪਏ ਚਮਕੌਰ ਵੀ, ਮੀਂਹ ਬਹੁਤ ਜ਼ੋਰ ਦਾ ਘੇਰ ਲਏ ਰਸਤੇ 'ਚ। ਬਾਕੀ ਨੈਣਾ ਦੇਵੀ ਵਾਲੇ ਭਗਤ ਜਾ ਰਹੇ ਸਾਰੇ। ਘਟਾ ਚੜੀ ਬਹੁਤ ਹੈ ਕਿੱਲਾ। ਲੋ ਜੀ, ਪੈ ਰਿਹਾ ਫੁੱਲ ਜ਼ੋਰ ਦਾ ਮੀਂਹ ਤੇ ਆਪਾਂ ਵੀ ਖੜੇ ਆ ਨਹਿਰ ਦੇ ਕੰਢੇ 'ਤੇ। ਆ ਨਹਿਰ ਆ ਸਾਹਮਣੇ ਚੱਲਦਾ, ਉਹ ਵਿੱਚ ਪਾਣੀ ਦੇਖਦਾ। ਲੋ ਬਾਜੀ, ਪਹੁੰਚ ਗਏ, ਮੀਂਹ ਪੈਂਦੇ ਚ ਘਰਾਂ ਆਇਆ ਵੀ ਅੱਧਾ ਘੰਟਾ ਮੀਂਹ ਫੇਰ ਪੈ ਲਿਆ, ਬਹੁਤ ਕਰਤਾ ਜਲ ਥਲ ਐਨ ਪੂਰਾ ਐਨ। ਆ ਦੇਖੋ, ਖੇਤਾਂ ਦੇ ਵਿੱਚ ਪਾਣੀ ਵਾੜਤਾ। ਵੀ ਚਮਕੌਰ ਸਾਹਿਬ ਵੀ ਪਹਿਲਾਂ ਹੈ ਨਹੀਂ ਤਾਂ ਫੇਰ ਬਹੁਤ ਪੈ ਜਾ ਆਪਾਂ ਤੁਰੇ ਉੱਥੇ ਦੇ ਤੇ ਮਾ ਫੇਰ ਨਹੀਂ ਖੜ ਹੋਇਆ ਕਿਤੇ। ਤਾਂ ਮੀਂਹ ਪੈਂਦੇ ਜਾਏ ਇੱਧਰ ਵੀ ਦੇਖੋ ਗਲੀ 'ਚ ਪਾਣੀ। ਬਾਕੀ ਖੇਤਾਂ ਨੂੰ ਮਾਰ ਕੇ ਆਉਂਦਾ ਗੇੜਾ, ਜੇ ਚਰੀ ਚੋਰੀ ਵਾਲਾ ਨਿਕਲ ਜਾਵੇ ਮੈਨੂੰ ਲੱਗਦਾ ਹੀ ਭਰਤੀ ਹੋਣੇ ਹਨ। ਰੋਟੀ ਰੋਟੀ ਪਾਣੀ ਹੋਏਗਾ।
ਲੋ ਜੀ, ਚਰੀ ਵਾਲਾ ਦਾ ਕਰਤਾ ਨਿਹਾਲ ਕੰਮ ਵੀ ਡੁੱਬ ਗਏ ਦਾ। ਚਲੋ ਚਰੀ ਵਾਲਾ ਦਾ ਹੋ ਜਾਊਗਾ ਬਾਅਦ ਤੇ ਕੰਮ ਵੀ। ਇਹ ਮੀਂਹ ਜਿਹੜਾ ਪਿਆ ਧਾਨਾਂ ਵਾਸਤੇ ਬਹੁਤ ਵਧੀਆ ਪੈ ਗਿਆ। ਧਾਨਾਂ ਦੇ ਕਿਆਰਾ ਹੀ ਭਰਤੇ ਫੁੱਲ ਹੈ ਨਾ। ਵੀ ਜਿਹੜੀ ਸੁੰਡੀ ਸਾਂਡੀ ਜਿੱਕਣਾ ਪੱਤਾ ਲਪੇਟ ਔਰ ਹੋਰ ਬਿਮਾਰੀ ਆ, ਛੋਟੇ ਬੂਝੇ ਵਾਲੇ ਵੀ ਪਿੱਛੇ ਝੜੀ ਜਿਹੀ ਲੋਟ ਆ ਗਈ ਤੇ ਨਾ। ਵੀ ਅੱਜ ਮੀਂਹ ਬਹੁਤ ਕੰਮ ਦਾ ਪਿਆ ਜ਼ੋਰ ਗਿਆ, ਅੱਧਾ ਘੰਟਾ ਪਹਿਲਾਂ ਪੈ ਲਿਆ, ਅੱਧਾ ਘੰਟਾ ਹੁਣ ਲਾਇਆ ਜ਼ੋਰ ਇਹਨੇ। ਹਾਂ, ਉਹ ਕਿਆਰੇ ਫੁੱਲ ਕਰਤਾ ਹੈ ਨਾ। ਮੀਂਹ ਆਪਣੇ ਕਿੰਨੀ ਪਿਆ ਚ ਪਹਿਲਾਂ ਚਮਕੌਰ ਸਾਹਿਬ ਤੇ ਉੱਥੇ ਹੈ ਨਹੀਂ ਤਾਂ ਇੱਧਰ ਦੀ ਗਿਆ ਹੁਣ ਜਿਹੜਾ ਗਿਆ ਵੀ ਆਏ ਹੋਏ ਮੀਂਹ ਪੈਂਦੇ ਜੇ। ਅੱਜ ਦੋ ਝੱਟਾਂ ਲੱਗ ਲਈਆਂ, ਗਰਮੀ ਦਾ ਭਜਾਤੀ ਸਾਰੀ ਉਹ। ਰੰਗ ਦੇਖੋ ਧਾਨਾਂ ਦਾ ਕਿਆ ਕੰਮ ਦਾ ਬਣ ਗਿਆ ਇੰਨੇ ਜਿਹਾ ਨਾ। ਕਰਤੀਆਂ ਡੌਲਾਂ ਬਰਾਬਰ ਸਮਝ ਲਓ, ਪਾਣੀ ਮਿਲਾਤਾ, ਉਹ ਚੱਲਦਾ ਵਿੱਚ ਪਾਣੀ ਤੇ ਪਾਤਾ ਡੋਲਾਂ ਨੂੰ। ਧਾਨ ਪਏ ਤੇ ਜੀ ਖਾਲੀ, ਕਰੋ ਚੈੱਕ ਧਾਨ ਵੀ ਇੱਕ ਵਾਰ। ਇਹਨੂੰ ਆਪਣੇ ਨੂੰ ਹੋ ਗਏ ਇੱਕ ਮਹੀਨਾ ਸੱਤ ਅੱਠ ਦਿਨ, ਇਹ ਸਾਰਿਆਂ ਦੇ ਲੇਟ ਲਾਈ ਤੇ ਆਪਾਂ ਨੇ ਪਨੀਰੀ ਵਾਲੀ। ਨਿਕਲਣ ਲੱਗਿਆ ਸੂਰਜ ਆ ਵੈਸੇ ਵੀ ਹੁਣ ਬੱਦਲ ਘੱਟ ਆ। ਚਲੋ ਪਹਿਲਾਂ ਬੱਦਲ ਦਿਖਦਾ ਤਾਂ ਮੀਂਹ ਵਾਲਾ, ਅੱਜ ਵੀ ਹੁਣ ਇੰਨਾ ਵੀ ਪਾਣੀ ਸਾਫ਼ ਹੋ ਚੁੱਕਾ, ਟਾਈਮ ਦੇ ਦਿੱਤਾ ਨਾ। ਇਹ ਜ਼ੋਰ ਵਾਲੇ ਮੀਂਹ ਦਾ ਆਹੀ ਚੀਜ਼ ਹੈ ਜੇਕਣਾ ਦੇਖੋ ਸਾਫ਼ ਜਗ੍ਹਾ ਰਹਿ ਜਾਂਦੀ ਹੈ, ਰਸਤੇ ਨਹੀਂ ਖਰਾਬ ਹੁੰਦੇ। ਵੀ ਹੁਣ ਜੇ ਖੇਤਾਂ ਦਾ ਪਾਣੀ ਸਾਂਭਣਾ ਹੋਇਆ ਸਾਂਭਿਆ ਜਾ ਸਕਦਾ, ਨੱਕੇ ਨੁੱਕੇ ਕੰਟਰੋਲ ਕਰੇ ਜਾ ਸਕਦੇ। ਮੈਂ ਪਹੁੰਚ ਗਿਆ, ਚਾਚਾ ਤਾਂ ਗਿਆ ਵਾ ਖੇਤਾਂ ਦੇ ਵਿੱਚ। ਬਾਕੀ ਭਾਈ ਹਾਂ ਅੰਬ ਲੱਗਿਆ ਹੁਣ ਪੱਕਣ, ਹੁਣ ਗਿਰਦੀ ਹੈ ਜਿਹੜੀ ਉਹੀ ਅੰਬੀ ਪੱਕਦੀ ਨਹੀਂ ਹੈ, ਥੋੜ੍ਹਾ ਜਿਹਾ ਖੱਟੇ ਰੁੱਕ ਪਰੇ। ਅੰਬੀ ਹੈ ਬਹੁਤ ਲੱਗੀ ਵੀ, ਜਿੰਨੀ ਕਹਿੰਦਾ ਗੁੱਛਿਆਂ ਦੇ ਗੁੱਛੇ ਹੀ ਲੱਗੇ ਵੇ।
ਦੇਖੋ ਧਾਨ ਭਰੇ ਪਏ, ਰਸਤੇ ਸੁੱਕੇ ਪਏ। ਆਹ ਮੀਂਹ ਦਾ ਫਾਇਦਾ ਜਿਹੜਾ ਜ਼ੋਰ ਕਾ ਮੀਂਹ ਪੈਂਦਾ। ਚਲੋ ਇਹ ਚੁੱਭੀਆਂ ਖੜੀਆਂ, ਇਹ ਵੀ ਥੋੜ੍ਹੀ ਜਿਹੀ ਹਿੰਮਤ ਚਾਹੀਦੀ ਖੇਤ ਵਾਲਿਆਂ ਨੂੰ ਆਪਣੇ ਨੂੰ, ਜਿਹੜਾ ਸਾਫ਼ ਕਰਨਾ ਵੱਢਿਆ ਜਾਵੇ ਖੇਤ ਵਿੱਚ ਨੂੰ, ਉੱਤਰ ਚੱਕਦਾ ਪਾਣੀ ਐਨ। ਖੇਤ ਰਸਤਾ ਗੱਭੇ ਸੁੱਕਾ, ਜਿੱਕਣਾ ਮਰਜ਼ੀ ਮੋਟਰਸਾਈਕਲ ਲਿਖਾ ਲਓ। ਵੀ ਇਹੀ ਜੇ ਕਿਤੇ ਕਿਣਮਣ ਕਰਨੀ ਜਿਹੋ ਜਿਹੇ ਵਿੱਚ ਮੋਟਰਸਾਈਕਲ ਲਿਖੀ ਆ, ਜਿੱਕਣਾ ਹੁਣ ਉਹ ਆ ਰਿਹਾ ਜੱਗਾ ਲਈ ਆਉਂਦਾ ਮਤਲਬ ਵੀ ਫੇਰ ਉਹ ਰਸਤਾ ਵੱਢ ਹੋ ਜਾਂਦਾ। ਹੁਣ ਜਦ ਤੇ ਮੀਂਹ ਪਿਆ ਕੋਈ ਮੋਟਰਸਾਈਕਲ ਨਹੀਂ ਲਿਖਿਆ ਹੈਗਾ। ਵੀ ਇੱਕ ਨਾ ਆਪਾਂ ਵੀ ਗਾਹਾਂ ਮਾਰ ਕੇ ਆਉਂਦੇ ਗੇੜਾ, ਨਾਲੇ ਕੱਖ ਕੰਡੇ ਦਾ ਕਰਦੇ ਆ। ਅਸੀਂ ਆਪਣੇ ਖੇਤਾਂ ਕਿਹਨੂੰ ਦੇਖਣ ਗਏ, ਜੱਗਾ ਪਿੰਡ ਕਿਹਨੂੰ ਦੇਖਣ ਆਉਂਦਾ ਮੀਂਹ। ਉਹ ਮਾੜਾ ਮੋਟਾ ਤਾਂ ਸੁੱਕ ਲੈਣ ਦੋ ਰਸਤੇ ਨੂੰ, ਰਸਤਾ ਸੁੱਕ ਲੈਣ ਦੋ।
ਹੈਂ, ਪੱਕਾ ਰਸਤਾ ਪਿਆ ਜੀਟੀ ਰੋਡ ਵਰਗਾ।
ਮੈਂ ਤਾਂ ਉਹੀ ਕਿਹਾ, ਮਹਾ ਜ਼ੋਰ ਕਾ ਮੀਂਹ ਪਿਆ ਵੀ ਰਸਤਾ ਪੱਕਾ ਠੀਕ ਪਿਆ, ਵੀ ਆ ਜੱਗੇ ਨੇ ਪਹਿਲੀ ਵਾਰ ਲਿਖਾਇਆ ਮੋਟਰਸਾਈਕਲ।
ਸਾਡਾ ਤਾਂ ਕੰਮ ਆ ਬਾਈ, ਤਾਂ ਲੰਘਣਾ।
ਤੂੰ ਹੁਣ ਪਿੰਡ ਕਿ ਨਹੀਂ ਦੇਖਣਾ ਮੀਂਹ ਕਿੰਨਾ ਕੁ ਪਿਆ ਹੈ?
ਨਾ ਪ੍ਰਿਆ ਲੈਣ ਆਇਆ, ਮੀਂਹ ਮੂੰਹ ਨੀ ਦੇਖਦੇ ਅਸੀਂ, ਮੀਂਹ ਦਾ ਜਿਹੜਾ ਪੈਣਾ ਪੈ ਲਵੇ।
ਅੱਛਾ ਅੱਛਾ ਅੱਛਾ, ਕਿ ਦਹੀਂ ਭੱਲੇ ਦੇਖਣਾ।
ਨਾ ਨਾ, ਮੈਂ ਤਾਂ ਉਹਨੂੰ ਛੱਡਣ ਪ੍ਰਿਆ ਲੈਣਾ, ਭੋਨੇ ਨੂੰ ਪਹਿਲਾਂ ਲੈ ਗਿਆ।
ਅੱਛਾ, ਉਹ ਪੰਮੂ ਵਾਲੇ ਜਾਉਂਦੀ ਜਿਹੜੇ ਪੁੱਛ।
ਨਹੀਂ ਨਹੀਂ, ਪੰਮੂ ਦੇ ਨਾਲੇ ਆਉਂਦੀ ਆ, ਉਹਦਾ ਅਲੱਗ ਸਕੂਲ ਆ, ਉਹਦਾ ਮਸੂਏ ਆ।
ਅੱਛਾ ਅੱਛਾ ਅੱਛਾ, ਪੰਮੂ ਦਾ ਮਹਾਲ ਠੀਕ ਹੈ, ਲਿਆ ਲਿਆ ਜਾ।
ਟਾਈਮ ਉਹ ਆ ਦੋ ਵੀਹ ਵਾਲਾ।
ਆਹ ਪਾਣੀ ਉਹ ਪਾਣੀ ਕਰਿਆ ਵੱਜਦਾ ਸਾਰੇ ਵੀ ਅੱਜ ਸਾਰੇ ਹੀ ਖੁਸ਼ ਹੈ, ਖੁਸ਼ ਵੀ ਆ ਬਾਈ। ਬਿਮਾਰੀ ਬਮੂਰੀ ਬਹੁਤ ਲੱਗਦੀ ਧਾਨਾਂ ਨੂੰ ਜਿਹੜੀ ਨਾ ਚੱਕੀ ਜਾਊਗੀ ਸਾਰੀ ਜਿਹੜੀ ਹੈਗੀ, ਜਿਹੜਾ ਪੱਤਾ ਲਪੇਟ ਪਿਆ ਵਾ ਤਾਂ ਖੋਲਤਾ ਸਾਰੇ ਹੀ। ਇਹ ਰਸਤੇ ਐ ਸਾਫ। ਮੀਂਹ ਦੇਖੋ ਕਿਹੜੇ ਹਿਸਾਬ ਦਾ ਪਿਆ ਵਾ, ਨਾਲੇ ਧਾਨਾਂ ਦੇ ਜੱਗੇ ਦੇ ਘਰ ਕੋਲ ਪਹੁੰਚ ਕੇ ਸਮਝ ਲਓ ਵੀ ਹੋਏ ਵਿੱਚ ਤੁਰ ਕੇ ਹੀ ਆਪਾਂ ਪੈਦਲ। ਇਹਦੇ ਧਾਨਾਂ ਦਾ ਪਾਣੀ ਟੱਪਣ ਕਰਕੇ ਥੋੜ੍ਹਾ ਜਿਹਾ ਰਸਤਾ ਇਹਦੇ ਘਰ ਕੋਲ ਖਰਾਬ ਹੋ ਜਾਂਦਾ। ਚਲੋ ਮੀਂਹ ਪਿਆ ਜਿੰਨਾ ਬਹੁਤ ਵਧੀਆ ਪਿਆ, ਜ਼ੋਰ ਕਾ ਪਿਆ ਐਨ, ਟੱਪਦਾ ਨਾ ਪਾਣੀ। ਲਓ ਜੀ, ਲਓ ਅੰਦਾਜ਼ਾ ਖਾਲੀ ਪਏ ਦੇ ਸਾਰੇ। ਬਾਕੀ ਆਹ ਚਰੀ ਟੱਪੇ ਦਾ ਜਿਹੜੇ ਬੂਟਿਆਂ ਵਿੱਚ ਜਿਹੜਾ ਨੁਕਸਾਨ ਹੋ ਜ਼ਰੂਰ ਹੈ। ਇਹ ਤਾਂ ਗੇਟ ਤੇ ਵੀ ਉਹਦੀ ਜਾਂ ਜੜ ਵਿੱਚ ਜਾਨ ਘੱਟ ਹੁੰਦੀ ਹੈ। ਮੈਂ ਫਿਰ ਇਹ ਥੋੜ੍ਹੀ ਜਿਹੀ ਹਵਾ ਗੱਲ ਕਰਦੇ, ਹਵਾ ਆਈ ਹਲੇ ਬਹੁਤ ਨਹੀਂ ਆਈ ਹਵਾ, ਹਵਾ ਬਹੁਤ ਘੱਟ ਆਈ ਹੈ ਸਾਡੇ। ਵੀ ਇਹ ਸਮਝ ਲਓ ਵੀ ਜੇ ਮੀਂਹ ਜ਼ੋਰ ਜਗ੍ਹਾ ਲੱਗਿਆ, ਮੀਂਹ ਦੇ ਵਜਨ ਜਗ੍ਹਾ ਲੈ ਗਿਰ ਜਾਂਦੀ। ਇਹ ਥੋੜ੍ਹਾ ਜਿਹਾ ਬੂਟਿਆਂ ਦੇ ਵੀ ਸਰਕਾ ਹੁੰਦਾ। ਬਾਕੀ ਇਹ ਖਾਲੀ ਹੈ। ਹੁਣ ਆਹ ਪਾਣੀ ਨੇ ਬੂਟਿਆਂ ਨੇ ਬਣਾਉਣਾ ਹੈ।
ਜਿਹੜੇ ਆਪਾਂ ਬਰਸਾਤ 'ਚ ਕਹਿੰਦੇ ਆ, ਇਹਨਾਂ ਦੀ ਜੜ 'ਚ ਰੇਹ ਪੱਤ ਗਿਰਿਆ ਹੋਵੇ, ਉਹ ਫਿਰ ਲੱਗੀ ਜਾਂਦਾ ਗੈਲੀ। ਦੇਖੋ ਸਾਡੇ ਤਾਂ ਫਿਰ ਇੱਧਰ ਤਾਂ ਬੂਟਾ ਹੀ ਹੈ, ਜਿੱਥੇ ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਸਾਹਮਣੇ ਹੀ ਬੂਟਾ ਹੀ ਖੜਾ, ਉਹ ਪਰਾਂ ਬੂਟਾ ਹੀ ਸਾਰਾ। ਵੀ ਜ਼ਮੀਨ ਹੁਣ ਤਕਰੀਬਨ ਮੈਂ ਤੁਹਾਨੂੰ ਦਿਖਾਉਂਦਾ ਇੱਧਰ ਪਿੱਛੇ ਦੇ, ਉਹ ਜੱਗੇ ਦੇ ਘਰ ਕੋਲ ਤੇ ਚੱਲਦੇ ਬੂਟਾ ਹੀ ਹੈ, ਕੋਈ ਧਾਨਾਂ ਦਾ ਨਹੀਂ ਖੇਤ ਹੈਗਾ ਵਿੱਚ ਆਇਆ ਦਬੱਲੀ ਵੀ ਇਹ ਆਇਆ ਇੱਕ ਉਰੇ, ਇੱਕ ਇੱਧਰ ਆ ਕੀਲਾ ਆ, ਇੱਕ ਆ ਸਰਵ ਜੀ ਹੁੰਦਾ ਆ ਚਾਰ ਵਿੱਘੇ ਵਿੱਚ, ਬਾਕੀ ਫੇਰ ਬੂਟੇ ਉਰੇ ਤੇ। ਵੀ ਇੱਕ ਨਾ ਜ਼ਮੀਨ ਘਟਦੀ ਜਾਈ ਜਾਂਦੀ ਆ, ਜਿਹੜੀ ਧਾਨ ਵਾਲੀ ਫਸਲ ਹੈ, ਮੋਟੀ ਫਸਲ ਹੈ ਬੂਟਿਆਂ ਵਾਲੀ, ਨਾਲੇ ਪੈਸੇ ਹੈਗੇ ਚਾਰ ਇਹਦੇ 'ਚ ਵੀ ਹਰੇਕ ਫਿਰ ਬੂਟੇ ਨੂੰ ਪੈਂਦਾ ਜੀ। ਬਾਕੀ ਬਾਜਰਾ ਆਪਣੇ ਵਾਲਾ ਵੀ ਗੇਰਿਆ ਬਾਈ ਇੱਧਰ, ਦੇਖੋ ਕਿੱਥੇ ਨੂੰ ਫਾਂਟ ਕੱਢੀ ਆ, ਇੱਥੇ ਨੂੰ ਬਾਜਰਾ ਵੀ ਤਕੜਾ ਦਾ ਇਹ। ਹਾਂ ਦੇਖੋ ਫਾਂਟ ਕਿੱਧਰ ਨੂੰ ਲਾਤੀ ਵੀ ਬੁੱਲੇ ਜੇ ਆਏ ਵੀ ਹੈ ਪਿੱਛੇ ਦੇ ਆਪਣੇ, ਭਾਵੇਂ ਗਏ ਤੇ ਚਮਕੌਰ ਸਾਹਿਬ। ਦੇਖੋ ਨੁਕਸਾਨ ਕਰਿਆ ਹੋਇਆ ਜਣਿਆ ਕਿਆਰੇ ਜ਼ਿਆਦਾ ਤਕੜਾ ਦਾ। ਇੱਥੇ ਕੋਈ ਚੂਹੇ ਨੇ ਵੀ ਨੁਕਸਾਨ ਕਰਿਆ, ਚੂਹਾ ਵੀ ਬਹੁਤ ਆ। ਹੁਣ ਮੀਂਹ ਕਰਕੇ ਫਰਕ ਪੈ ਜਾਊਗਾ। ਆਹ ਵੀ ਉਹਦੇ ਆਇਆ ਵਾ ਲਾਗ ਲਾਗ ਤੇ, ਚਲੋ ਇਹ ਕਰਨਾ ਪੈਣਾ। ਧਾਨਾ ਕਿੰਨੇ ਨੂੰ ਹੋ ਗਿਆ ਇਹ ਟੇਢਾ ਜਿਹਾ, ਇਹਦੇ ਬੰਨਾਂਗੇ ਮੇੜੇ ਚੱਕਣੇ ਪੈਣੇ ਉੱਪਰ ਨੂੰ ਇਹ, ਨਹੀਂ ਫਿਰ ਕਿਸੇ ਦੇ ਧਾਨ ਇੱਧਰ ਨੁਕਸਾਨ ਕਰੂਗੇ। ਆਹ ਜਗ੍ਹਾ ਉੱਚੀ ਇਹਨਾਂ ਦਾ ਹੀ ਫਾਰਮ ਦੇ ਪਾਣੀ ਜਾਂਦਾ ਇੱਥੇ ਵਾਲਾ। ਬਾਕੀ ਭਾਈ ਨਿਕਲਿਆ ਗੰਡੋਲੇ ਜੀ ਬਾਹਰ, ਦੇਖੋ ਫਿਰ ਕਿਹੜੇ ਹਿਸਾਬ ਦਾ ਸਾਰੀ ਪਹੀ ਜੇ ਫਿਰਦੇ ਆ। ਇਹਨਾਂ ਕਿੰਨੀ ਗੌਰ ਹੁੰਦੀ ਨਹੀਂ ਹੈਗੀ, ਥੱਲੇ ਦੇਖ ਹੀ ਨਹੀਂ ਹੁੰਦਾ ਹੈਗਾ, ਨਾ ਪੈਰ ਰੱਖੇ ਤੇ ਪਤਾ ਨਹੀਂ ਲੱਗਦਾ ਹੈਗਾ। ਕਹਿੰਦਾ ਹਲੇ ਘੱਟ ਆ ਇਹਨਾਂ ਦਾ, ਮੀਂਹ ਹਟੇ ਨੂੰ ਪੰਦਰਾਂ ਵੀਹ ਕੁ ਮਿੰਟ ਹੋਇਆ, ਨਹੀਂ ਤੇ ਨਾ ਬਹੁਤ ਲਓ ਜੀ, ਇੱਧਰ ਵਾਲਾ ਨੁਕਸਾਨ ਦੇਖੋ ਹੁਣ ਤੁਸੀਂ ਵੀ ਇੱਧਰ ਤਾਂ ਚਰੀ ਚੁਰੀ ਗਏ ਹੋ ਗਈ, ਜਿਹੜੀ ਬੜੀ ਚਰੀ ਦੀ ਗਿੱਠ ਗਿੱਠ ਦੀ ਹੋ ਗਈ ਤੇ ਆ ਚਰੀ ਬਾਈ ਵੀ ਗਲ ਗਈ, ਸਮਝੋ ਇਹ ਤਾਂ ਖਤਮ ਹੈ। ਕਿਉਂ ਇਹਨੇ ਹੁਣ ਥੱਲੇ ਲੱਗ ਜਾਣਾ ਧਰਤੀ ਨੂੰ, ਇਹ ਜਾਨ ਨਹੀਂ ਸੀ ਹੈਗੀ। ਜੁੱਠੀ ਬਹੁਤ ਕੰਮ ਦੀ ਦੀ। ਉਹ ਕਿਆਰੇ ਬਾਜਰੇ ਦੇ ਖੜੇ ਤੇ ਵਿੱਚ ਆਪਣੇ, ਉਹ ਵੀ ਵਿਛ ਗਏ। ਉਹ ਪਰਾਂ ਵੀ ਪਾਣੀਓ ਪਾਣੀ ਕਰਿਆ ਵਾ, ਸਾਰੇ ਕਿਆਰੇ ਭਰੇ ਵੇ। ਚਲੋ ਉਹਨਾਂ ਦਾ ਪਾਣੀ ਪੀ ਜਾਣਾ, ਉਹ ਤਾਂ ਚਰੀ ਜੰਮਦੀ ਆ, ਹੋ ਜੂਗੀ ਸੈੱਟ। ਵੀ ਇਹ ਨਾ ਗਲ ਜਾਣਾ ਜਿਹੜੀ ਆਹ ਹੈਗੀ। ਵੀ ਇੱਕ ਪਾਸੇ ਫਾਇਦਾ ਵੀ ਹੁੰਦਾ, ਇੱਕ ਪਾਸੇ ਨੁਕਸਾਨ ਵੀ ਹੈ। ਹੁਣ ਚਰੀ ਵਾਲਾ ਨੁਕਸਾਨ ਹੈ, ਬੂਟਿਆਂ ਨੂੰ ਪਾਣੀ ਦਾ ਫਾਇਦਾ ਹੈ। ਇੱਧਰ ਵੀ ਬਾਜਰਾ ਬਾਈ ਇਹਦਾ ਵਿੱਚੇ ਡੁੱਬਿਆ ਵਾ। ਉਹ ਜੱਗੇ ਵਾਲਾ ਕਿਆਰਾ ਦਾ ਜਿਹੜਾ ਉਹ ਵੀ ਗਿਰ ਗਿਆ, ਜਮਾਂ ਹੀ ਵਿਛਿਆ ਹੋਇਆ। ਇਹਨਾਂ ਦਵਾਈਆਂ ਦਾ ਰਹਿੰਦਾ ਹੀ ਥੋੜ੍ਹਾ ਜਿਹਾ ਤਾਂ। ਗੰਨਿਆਂ ਦਾ ਬਚਾਓ ਹੈ ਕੁਛ, ਇੱਕ ਤਾਂ ਮੇੜੇ ਬੰਨੇ ਗਏ ਵੀ ਉਹਦੇ ਕਰਕੇ ਹੈ। ਇੱਧਰ ਨੂੰ ਮੀਂਹ ਸਾਡੇ ਪਿੰਡ ਨਾਲ ਤੇ ਵੀ ਜ਼ਿਆਦਾ ਲੱਗਦਾ ਮੈਨੂੰ, ਜਿਹੜੇ ਹਿਸਾਬ ਨਾਲ ਪਾਣੀ ਖੜਾ ਉਰੇ। ਚਲੋ ਉਹਨੇ ਮੀਂਹ ਅੱਗੇ ਪਏ ਨਹੀਂ, ਨਹੀਂ ਆਹ ਜਿੱਥੇ ਆਪਾਂ ਜਾਂਦੇ ਆ ਉਹਨਾਂ ਨੂੰ ਸਾਰੀ ਪਹੀ ਨੂੰ ਪਾਣੀ ਟੱਪਦਾ ਹੁੰਦਾ ਵੀ ਉਹ ਚੀਜ਼ ਤੇ ਹਲੇ ਬਚਾਓ, ਪਰ ਆ ਸਕਦਾ ਪਾਣੀ ਪਿੱਛੇ ਤੇ ਆਉਣਾ ਇੱਧਰ ਨੂੰ, ਉਹਨਾਂ ਨੂੰ ਮਾਰ ਮਾਰਦਾ ਪਾਣੀ ਥੋੜ੍ਹੀ ਜ਼ਿਆਦਾ। ਪੈਪ ਹੈ, ਪੈਪ ਚੱਲ ਰਿਹਾ ਫੁੱਲ ਭਰ ਕੇ। ਚਲੋ ਦੇਖਦੇ ਜੀ ਬਾਕੀ ਮੌਸਮ ਕਿਆ ਕਹਿੰਦਾ ਉੱਪਰ ਵਾਲਾ। ਠੀਕ ਹੈ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ ਜੀ।